ਜੋਤ ਰਲੀ ਸੰਪੂਰਨ ਥੀਆ ਰਾਮ। ਸੰਪੂਰਨ ਹੋ ਗਏ, ਮੁਕੰਮਲ ਹੋ ਗਏ। ਕਿਤਨਾ ਧਨ ਮਿਲ ਜਾਏ, ਕਿਤਨੀ ਸੰਪਦਾ ਮਿਲ ਜਾਏ, ਕਿਤਨਾ ਉੱਚੇ ਤੋਂ ਉੱਚਾ ਅਹੁਦਾ ਮਿਲ ਜਾਏ, ਜਗਤ ਵਿੱਚ ਕੁਝ ਵੀ ਮਿਲ ਜਾਏ, ਮਨੁੱਖ ਨੂੰ ਅਧੂਰਾਪਣ ਅਖਰਦਾ ਹੀ ਰਹੇਗਾ, ਅਖਰਦਾ ਹੀ ਰਹੇਗਾ। ਜਿਸ ਦਿਨ ਜੋਤ ਦੇ ਚ ਜੋਤ ਹੋਵੇਗਾ, ਉਸੇ ਦਿਨ ਸੰਪੂਰਨ ਹੋਵੇਗਾ, ਉਸੇ ਦਿਨ ਮੁਕੰਮਲ ਹੋਵੇਗਾ। ਇਸ ਬਾਕੀ ਵਿਚਾਰਧਾਰਾ ਨੂੰ ਮੈਂ ਕੱਲ੍ਹ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ, ਕਿਉਂਕਿ ਦੋ ਜਥੇ ਔਰ ਦੋਵੇਂ ਜਥੇ ਬੜੇ ਸੁਲਝੇ ਢੰਗ ਨਾਲ ਤੁਹਾਨੂੰ ਕੀਰਤਨ ਸਰਵਨ ਕਰਾ ਰਹੇ ਨੇ। ਦੂਜੇ ਗੁਰਮੁਖ ਪਿਆਰੇ, ਉਹਨਾਂ ਨੇ ਤੁਹਾਨੂੰ ਹੁਣ ਸ਼ਬਦ ਦਾ ਕੀਰਤਨ ਗਾਇਨ ਕਰਕੇ ਸਰਵਨ ਕਰਾਉਣਾ ਹੈ। ਇਸ ਵਾਸਤੇ ਮੈਂ ਉਹਨਾਂ ਦੇ ਸਮੇਂ ਦੀ ਉਲੰਘਣਾ ਨਾ ਕਰਾਂ। ਆਪਣਾ ਮਨ ਤੁਸੀਂ ਬਣਾ ਕੇ ਆਇਓ ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮਿਹਰਾਮਤ ਕਰਨ, ਬਖਸ਼ਿਸ਼ ਕਰਨ, ਮੈਂ ਇਸ ਵਿਚਾਰ ਨੂੰ ਕੱਲ੍ਹ ਸਮੇਂ ਦੇ ਵਿੱਚ ਆਪ ਜੀ ਦੇ ਸਾਹਮਣੇ ਸੰਪੂਰਨ ਕਰ ਸਕਾਂ। ਔਰ ਸੂਖਸ਼ਮ ਸਰੀਰ ਉਸੇ ਦਿਨ ਜੋਤ ਦੇ ਜੋਤ ਹੋ ਜਾਂਦਾ ਹੈ, ਕਿਉਂਕਿ ਸੂਖਸ਼ਮ ਸਰੀਰ ਤੇ ਜੋਤ ਹੈ, ਅਸਥੂਲ ਸਰੀਰ ਤੇ ਮਿੱਟੀ ਹੈ। ਇਹ ਤੇ ਮਿੱਟੀ 'ਚ ਮਿੱਟੀ ਹੁੰਦਾ ਹੀ ਰਿਹਾ, ਕਈ ਦਫਾ ਹੋ ਚੁੱਕਿਆ ਹੈ। ਮਨ ਨੂੰ ਇਹ ਤਨ ਕਈ ਦਫਾ ਮਿਲੇ ਨਾ, ਕਈ ਦਫਾ ਤਨ ਮਿੱਟੀ 'ਚ ਮਿੱਟੀ ਹੋਇਆ, ਮਨ ਜੋਤ ਦੇ 'ਚ ਜੋਤ ਨਹੀਂ ਹੋਇਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੋਲ ਪਛਾਣ। ਤੂੰ ਮਿੱਟੀ ਦੇ ਜਜ਼ਬ ਨਹੀਂ ਹੋ ਸਕਦਾ ਤੇ ਨਾ ਮਿੱਟੀ ਤੈਨੂੰ ਆਪਣੇ ਵਿੱਚ ਜਜ਼ਬ ਕਰੇਗੀ। ਤੂੰ ਤੇ ਜੋਤ ਦੇ ਜੋਤ ਹੋ ਸਕਦਾ ਹੈ, ਵਰਨਾ ਨਹੀਂ। ਰਸਨਾ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਔਰ ਕਿਧਰੇ ਮਨ ਜ਼ਰਾ ਨੇੜੇ ਆ ਗਿਆ, ਜਿਸ ਜਿਵੇਂ ਕੋਈ ਬੜੀ ਦੂਰ ਤੋਂ ਕੋਈ ਬੋਲਦਾ ਪਿਆ ਤੇ ਕਿਸੇ ਨੇ ਦੂਰ ਤੋਂ ਕੁਝ ਮਿੱਠੀ ਜਿਹੀ ਆਵਾਜ਼ ਹਲਕੀ ਜਿਹਾ ਸੁਰ ਦੇ ਚ ਸੁਣੀ ਹੋਵੇ। ਜਦ ਕਦੀ ਅਸ ਕਹਿੰਦੇ ਆ ਨਾ, ਅੱਜ ਤੇ ਪਾਠ ਦਾ ਬੜਾ ਆਨੰਦ ਆ ਗਿਆ, ਅੱਜ ਨਹੀਂ ਆਇਆ। ਇਸ ਤਰ੍ਹਾਂ ਲੋਕੀ ਕਹਿੰਦੇ ਨੇ ਵੀ ਕੱਲ ਮਨ ਜੁੜ ਗਿਆ ਸੀ, ਅੱਜ ਨਹੀਂ। ਮਨ ਨਹੀਂ ਜੁੜਿਆ ਸੀ, ਅਗਰ ਜੁੜ ਜਾਏ ਤਾਂ ਕਦੀ ਟੁੱਟੇਗਾ ਨਹੀਂ। ਮਿਲਿਆ ਹੋਏ ਨਾ ਵਿਛੜੇ, ਜੇ ਮਿਲਿਆ ਹੋਏ, ਮਨ ਜ਼ਰਾ ਨੇੜੇ ਚਲਾ ਗਿਆ ਸੀ। ਜਿਵੇਂ ਕਿਸੇ ਖਿੜੇ ਹੋਏ ਫੁੱਲਾਂ ਦੇ, ਖਾਸ ਕਰਕੇ ਜੋ ਸੁਗੰਧਤ ਹੋਵਣ, ਨੇੜੇ ਵੀ ਚਲੇ ਜਾਈਏ, ਭਾਵੇਂ ਚਾਰੋਂ ਪਾਸੇ ਫਸੀਲ ਹੋਵੇ, ਦੀਵਾਰ ਹੋਵੇ, ਤਾਂ ਵੀ ਉਸ ਬਗੀਚੇ ਦੀ ਕੁਝ ਮਹਿਕ, ਕੁਝ ਹੁਮਕ ਆ ਹੀ ਜਾਂਦੀ ਹੈ, ਆ ਹੀ ਜਾਂਦੀ। ਮਨ ਸ਼ਬਦ ਨਾਲ ਤੇ ਜੁੜਿਆ ਤੇ ਨਹੀਂ, ਥੋੜਾ ਨੇੜੇ ਚਲਾ ਗਿਆ ਤਾਂ ਥੋੜਾ ਜਿਹਾ ਰਸ ਬਣ ਜਾਂਦਾ ਹੈ। ਜ਼ਬਾਨ ਵਾਹਿਗੁਰੂ ਵਾਹਿਗੁਰੂ ਉਚਾਰਨ ਕਰ ਰਹੀ ਹੈ, ਅਗਰ ਮਨ ਜ਼ਰਾ ਨੇੜੇ ਆਇਆ ਤੇ ਨੇੜੇ ਆਉਣ ਤੋਂ ਮੁਰਾਦ ਹੋਵੇਗੀ ਸ਼ਬਦ ਇੱਥੇ ਮਧਮਾ ਤੱਕ ਪਹੁੰਚ ਗਿਆ ਵਾਪਸ, ਧੁਨ ਨੇ ਵਾਪਸ ਜਾਣਾ ਸ਼ੁਰੂ ਕੀਤਾ। ਜੈਸੇ ਮਧਮਾ ਤੱਕ ਪਹੁੰਚੇਗਾ, ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਏਗਾ। ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਜਿਵੇਂ ਭੋਜਨ ਰਸਨਾ ਤੇ ਵਸ ਗਿਆ ਤੋ ਸਵਾਦ ਆ ਗਿਆ, ਪਰ ਇਹ ਭੋਜਨ ਅਜੇ ਖੂਨ ਨਹੀਂ ਬਣਿਆ, ਇਹ ਭੋਜਨ ਅਜੇ ਮਾਸ ਨਹੀਂ ਬਣਿਆ, ਇਹ ਭੋਜਨ ਅਜੇ ਚਰਬੀ ਨਹੀਂ ਬਣਿਆ। ਤੁਸੀਂ ਸਾਰੇ ਸਿਆਣੇ ਆ, ਰਸਤੇ ਆ ਗਏ। ਅਜੇ ਵਾਹਿਗੁਰੂ ਜਪ ਸਮਾਧੀ ਨਹੀਂ ਬਣਿਆ, ਬ੍ਰਹਮ ਗਿਆਨ ਨਹੀਂ ਬਣਿਆ, ਅਜੇ ਕਪਾਟ ਨਹੀਂ ਖੁੱਲੇ, ਪਰ ਰਸਤੇ ਬਣ ਗਏ, ਸਵਾਦ ਤੇ ਆ ਗਏ। ਵਾਹਿਗੁਰੂ ਵਾਹਿਗੁਰੂ ਆਖਣ ਦਾ ਸਵਾਦ ਆਉਣ ਲੱਗ ਪਿਆ, ਬਾਣੀ ਜਪਣ ਦਾ ਸਵਾਦ ਆਉਣ ਲੱਗ ਪਿਆ। ਮੈਂ ਕਈ ਦਫਾ ਬਿਆਨ ਕਰ ਚੁੱਕਿਆ, ਬਾਣੀ ਪੜ੍ਹਨੀ ਹੋਰ ਗੱਲ ਹੈ, ਬਾਣੀ ਜਪਣੀ ਹੋਰ ਗੱਲ ਹੈ। ਪੜ੍ਹਨ ਦਾ ਲਾਭ ਹੈ, ਬਾਣੀ ਕੰਠ ਹੋ ਸਕਦੀ ਹੈ, ਬਾਣੀ ਦੇ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ, ਬਾਣੀ ਇਹ ਕਿਹੜੇ ਕਿਹੜੇ ਅੰਗ ਦੇ ਉੱਤੇ, ਕਿਹੜੇ ਪਾਤਸ਼ਾਹ ਦੀ ਹੈ, ਕਿਹੜੇ ਮਹੱਲੇ ਦੀ ਹੈ, ਇਤਨਾ ਪਤਾ ਚੱਲ ਸਕਦਾ ਹੈ। ਲੇਕਿਨ ਜਪਣ ਨਾਲ ਮਨੁੱਖ ਬਾਣੀ ਦਾ ਰੂਪ ਹੀ ਹੋ ਜਾਂਦਾ ਹੈ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਣੇ। ਤੋ ਬਾਣੀ ਜਪ ਹੋ ਸਕਦਾ ਹੈ, ਬਾਣੀ ਕੰਠ ਹੋਵੇ, ਮਤਲਬ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ। ਇਸ ਵਾਸਤੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਪਣੀ ਤੇ ਬੜੀ ਔਖੀ ਹੈ, ਪੜ੍ਹਨੀ ਪੜ੍ਹੀ ਜਾ ਸਕਦੀ ਹੈ, ਇਹ ਵੀ ਮੈਂ ਅਰਜ਼ ਕਰਾਂ। ਇਸ ਵਾਸਤੇ ਸਾਰੇ ਧਰਮਾਂ ਨੇ ਇੱਕ ਅੱਖਰ ਦੇ ਜਾਪ ਦੀ ਮਹਿਮਾ ਦੱਸੀ, ਕਿਉਂਕਿ ਇੱਕ ਅੱਖਰ ਤੇ ਬੰਦਾ ਕੰਠ ਕਰ ਸਕਦਾ ਹੈ। ਇਸਲਾਮ ਦੇ ਚ ਹੈ ਅੱਲਾਹ ਹੋ, ਸਨਾਤਨ ਮਤ ਦੇ ਚ ਰਾਮ ਹੈ, ਓਮ ਹੈ, ਓਮ ਨਮः ਸ਼ਿਵਾਇ ਹੈ, ਅਨੇਕਾਂ ਸ਼ਬਦ ਨੇ। ਗੁਰੂ ਘਰ ਦੇ ਚ ਵਾਹਿਗੁਰੂ ਹੈ, ਵਾਹਿਗੁਰੂ ਵਾਹਿਗੁਰੂ, ਇਹ ਤੇ ਹਰ ਇੱਕ ਨੂੰ ਕੰਠ ਹੋ ਸਕਦਾ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਹੋ ਸਕਦਾ ਹੈ ਅਨਪੜ੍ਹ ਬੰਦਾ ਸੰਸਾਰ ਦੇ ਵਿੱਚ ਬਹੁਤੀਆਂ ਸਹੂਲਤਾਂ ਨਾ ਹਾਸਲ ਕਰ ਸਕੇ, ਪਰ ਅਨਪੜ੍ਹ ਮਨੁੱਖ ਨਿਰੰਕਾਰ ਦਾ ਆਨੰਦ ਮਾਣ ਸਕਦਾ ਹੈ, ਕੋਈ ਰੁਕਾਵਟ ਨਹੀਂ। ਕਿਉਂ? ਉਹ ਤੇ ਜਪ ਤੇ ਖੜਾ ਹੈ। ਇਹ ਤੇ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਬਲਕਿ ਕਈ ਦਫਾ ਸੰਸਾਰ ਦੀ ਪੜ੍ਹਾਈ ਤੇ ਬਾਧਾ ਖੜੀ ਕਰ ਦਿੰਦੀ ਹੈ। ਇਤਨੀ ਸਿਆਣਪ ਔਰ ਇਤਨਾ ਹੰਕਾਰ, ਇਹਦੇ ਲਈ ਜਪਣਾ ਹੀ ਬੜਾ ਔਖਾ ਹੈ।
ਜਦ ਕਦੀ ਇਸ ਤਰ੍ਹਾਂ ਦੀ ਗੱਲ ਚੱਲੇ, ਦਿੱਲੀ ਦਾ ਇੱਕ ਸੱਜਣ ਬੜਾ ਪੜ੍ਹਾ ਲਿਖਾ ਸਿਆਣਾ ਮੈਨੂੰ ਚੇਤੇ ਆ ਜਾਂਦਾ ਹੈ। ਮੈਨੂੰ ਕਹਿੰਦਾ ਹੈ, Maskeen Ji Gurbani 'ਚ ਬੜੀ ਰੈਪੀਟੇਸ਼ਨ ਹੈ, ਇੱਕ ਸ਼ਬਦ ਜਿਹੜੀ ਗੱਲ ਆਖੀ ਗਈ ਹੈ ਦੂਜੀ 'ਚ ਵੀ ਹੈ, ਤੀਜੀ 'ਚ ਵੀ ਹੈ, ਚੌਥੀ 'ਚ ਵੀ ਹੈ। ਫਿਰ ਮੈਨੂੰ ਕਹਿਣ ਲੱਗਾ, ਗਿਆਨੀ ਜੀ ਮੈਂ ਹਿੰਮਤ ਕਰਕੇ ਕਹਿ ਰਿਹਾ, ਤੁਹਾਡੀ katha 'ਚ ਵੀ ਰੈਪੀਟੇਸ਼ਨ ਹੈ, ਪੁਨਰੁਕਤੀ ਹੈ। ਤੇ ਮੈਨੂੰ ਕਹਿਣ ਲੱਗੇ ਤੁਹਾਡਾ ਹਿਰਦਾ ਕਵੀ ਹੈ, ਰੈਪੀਟੇਸ਼ਨ ਨੂੰ ਦੋਸ਼ ਮੰਨਦੇ ਨੇ, ਪੁਨਰੁਕਤੀ ਨੂੰ ਦੋਸ਼ ਮੰਨਦੇ ਨੇ। ਮੈਂ ਕਿਹਾ ਮੰਨਦੇ ਹੋਣਗੇ ਦੋਸ਼, ਧਰਮ ਦੇ 'ਚ ਦੋਸ਼ ਨਹੀਂ ਹੈ। ਆਖਰੀ ਦਮ ਤੱਕ ਵਾਹਿਗੁਰੂ ਵਾਹਿਗੁਰੂ ਰਿਪੀਟ ਕਰਨਾ ਹੈ, ਬਾਰ ਬਾਰ ਹਰ ਕੇ ਗੁਣ ਗਾਓ। ਮੈਂ ਕਿਹਾ ਦੇਖੋ ਸਾਰਾ ਸੰਸਾਰ ਤੇ ਜ਼ਿੰਦਗੀ ਰੈਪੀਟੇਸ਼ਨ ਤੇ ਖੜੀ ਹੈ। ਕਹਿਣ ਲੱਗੇ ਇਹ ਕਿਸ ਤਰ੍ਹਾਂ? ਮੈਂ ਕਿਹਾ ਦੇਖੋ ਇੱਕਦਮ ਬਾਹਰ ਆਇਆ ਤੁਹਾਡਾ, ਫਿਰ ਹੁਣ ਅੱਗੇ ਅੰਦਰ ਲੈ ਗਏ, ਹੁਣ ਬਾਹਰ ਨਾ ਕੱਢਣਾ, ਇਹ ਤੇ ਰਿਪੀਟ ਹੋ ਜਾਏਗਾ, ਇਹ ਤੇ ਪੁਨਰੁਕਤ ਹੋ ਜਾਏਗਾ। ਜ਼ਿੰਦਗੀ ਤੇ ਪੁਨਰੁਕਤੀ ਤੇ ਖੜੀ ਹੈ, ਰੈਪੀਟੇਸ਼ਨ ਤੇ ਖੜੀ ਹੈ। ਬਾਰ-ਬਾਰ ਪਾਣੀ ਪੀਣ ਦੀ ਤੈਨੂੰ ਕੋਈ ਇਤਰਾਜ਼ ਨਹੀਂ, ਬਾਰ-ਬਾਰ ਰੋਟੀ ਖਾਣ ਦੀ ਤੈਨੂੰ ਕੋਈ ਇਤਰਾਜ਼ ਨਹੀਂ, ਘਰ ਦੇ ਜਿਹੜੀਆਂ ਗੱਲਾਂ ਕਰਦਾ ਉਹ ਵੀ ਬਾਰ-ਬਾਰ ਹੀ ਕਰਦਾ, ਰੋਜ਼ ਕਰਦਾ, ਉਹਦੇ 'ਚ ਵੀ ਤੈਨੂੰ ਕੋਈ ਇਤਰਾਜ਼ ਨਹੀਂ। ਬਾਰ-ਬਾਰ ਸਿਰਫ ਵਾਹਿਗੁਰੂ ਵਾਹਿਗੁਰੂ ਆਖਣਾ ਹੀ ਤੈਨੂੰ ਇਤਰਾਜ਼ ਹੈ। ਬਾਰ-ਬਾਰ ਹਰ ਕੇ ਗੁਣ ਗਾਓ, ਬਾਰ-ਬਾਰ ਸਿਰਫ ਜਪਜੀ ਸਾਹਿਬ ਦਾ ਜਪ ਕਰਨਾ ਹੀ ਤੈਨੂੰ ਇਤਰਾਜ਼ ਹੈ, ਬਾਰ-ਬਾਰ ਸਿਰਫ ਆਸਾ ਦੀ ਵਾਰ ਸੁਣਨ ਹੀ ਤੈਨੂੰ ਇਤਰਾਜ਼ ਹੈ। ਅਜੇ ਤੇਰੇ ਮਨ ਦੇ ਵਿੱਚ ਧਰਮ ਦੀ, ਭਜਨ ਦੀ ਪਿਆਸ ਨਹੀਂ ਪੈਦਾ ਹੋਈ। ਅਗਰ ਤਨ ਦੇ ਵਿੱਚ ਭੋਜਨ ਦੀ ਭੁੱਖ ਨਾ ਪੈਦਾ ਹੋਵੇ ਤਾਂ ਆਯੁਰਵੇਦ ਆਚਾਰੀਆ ਕਹਿੰਦੇ ਨੇ ਤਨ ਦੇ ਵਿੱਚ ਕੋਈ ਨੁਕਸ ਹੈ ਜਾਂ ਇਹਨੂੰ ਬੁਖਾਰ ਚੜ੍ਹਿਆ ਹੋਵੇਗਾ। ਹੁਣ ਇੱਕ ਸੌ ਚਾਰ ਡਿਗਰੀ ਦਾ ਬੁਖਾਰ ਚੜ੍ਹਿਆ ਹੋਵੇ ਤੇ ਛੱਤੀ ਪ੍ਰਕਾਰ ਦਾ ਭੋਜਨ ਪਰੋਸ ਕੇ ਅੱਗੇ ਰੱਖੀਏ, ਆਖੀਏ ਬੜੀ ਮਿਹਨਤ ਨਾਲ ਬਣਾਇਆ, ਛਕ ਲੈ। ਭਾਵੇਂ ਕਿਤਨੀ ਮਿਹਨਤ ਨਾਲ ਬਣਾਇਆ ਹੋਵੇ, ਭਾਵੇਂ ਕਿਤਨਾ ਸਵਾਦੀ ਹੋਵੇ, ਕਹਿੰਦਾ ਮੈਨੂੰ ਭੁੱਖ ਨਹੀਂ। ਫਿਰ ਵੀ ਉਸ ਨੂੰ ਪ੍ਰੇਰੀਏ ਨਹੀਂ, ਜ਼ਿੰਦਾ ਰਹਿਣ ਵਾਸਤੇ, ਸਰੀਰ ਦੀ ਤਾਕਤ ਵਾਸਤੇ ਖਾਣਾ ਹੀ ਪਏਗਾ ਤੈਨੂੰ। ਉਹ ਖਾਂਦਾ ਹੈ, ਕਹਿੰਦਾ ਸਵਾਦ ਹੀ ਨਹੀਂ ਆਉਂਦਾ। ਪਤਾ ਹੈ ਆਯੁਰਵੇਦ ਐਸਾ ਕਹਿੰਦੇ, ਮੈਨੂੰ ਸਾਇੰਸ ਦਾ ਤੇ ਪਤਾ ਨਹੀਂ ਕੀ ਕਹਿੰਦੀ ਹੈ, ਜ਼ਬਾਨ ਸਾਰੀ ਸਵਾਦ ਨਹੀਂ ਮਾਣਦੀ, ਥੋੜ੍ਹੇ ਜਿਹੇ ਤੰਤੂ ਨੇ ਜੋ ਰਸ ਮਾਣਦੇ ਨੇ। ਬੁਖਾਰ ਦੀ ਹਾਲਤ ਦੇ ਵਿੱਚ ਉਹ ਤੰਤੂ ਕਮਜ਼ੋਰ ਹੋ ਜਾਂਦੇ ਨੇ, ਸੁੰਨ ਹੋ ਜਾਂਦੇ ਨੇ, ਰਸ ਨਹੀਂ ਆਉਂਦਾ ਜ਼ਬਾਨ ਨੂੰ, ਸਵਾਦ ਨਹੀਂ ਆਉਂਦਾ। ਤੇ ਬੁਖਾਰ ਚੜ੍ਹਿਆ ਹੋਇਆ ਮਨੁੱਖ ਕਹਿੰਦਾ ਹੈ ਸਵਾਦ ਨਹੀਂ ਆਉਂਦਾ, ਮੈਨੂੰ ਭੋਜਨ ਚੰਗਾ ਨਹੀਂ ਲੱਗਦਾ। ਵਾਹਿਗੁਰੂ ਵਾਹਿਗੁਰੂ ਆਖਣਾ ਜਿਹਨੂੰ ਚੰਗਾ ਨਾ ਲੱਗੇ, ਸਮਝ ਲੈਣਾ ਇਹਨੇ ਇਹਦੇ ਮਨ ਨੂੰ ਵਿਕਾਰਾਂ ਦਾ ਬੜਾ ਜ਼ਬਰਦਸਤ ਬੁਖਾਰ ਚੜ੍ਹਿਆ, ਰੋਗੀ ਹੈ।
ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ ਤੇ ਸਵਾਦ ਨਾ ਆਉਂਦਾ ਹੋਵੇ, ਐਸੇ ਤਨ ਦੇ ਰੋਗੀਆਂ ਦੀ ਤਾਦਾਦ ਬਹੁਤ ਥੋੜੀ ਏ, ਬਹੁਤ ਥੋੜੀ ਏ, ਬਹੁਤ ਥੋੜੀ ਏ। ਪਰ ਜਿਨ੍ਹਾਂ ਨੂੰ ਵਾਹਿਗੁਰੂ ਆਖਣ ਦਾ ਰਸ ਨਹੀਂ ਆਉਂਦਾ, ਐਸੇ ਮਾਨਸਿਕ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਜਿਹੜਾ ਆਖੇ ਮੈਂ ਨਹੀਂ ਖਾਂਦਾ, ਮੈਨੂੰ ਭੁੱਖ ਨਹੀਂ, ਮੈਨੂੰ ਸਵਾਦ ਨਹੀਂ, ਬੁਖਾਰ ਚੜਿਆ, ਰੋਗੀ ਹੈ। ਜਿਹੜਾ ਆਖੇ ਮੈਂ ਨਹੀਂ ਜਪਦਾ, ਕੀ ਜਪਣਾ, ਐਵੇਂ ਰੈਪੀਟੇਸ਼ਨ ਹੈ, ਸਮਝ ਲੈਣਾ ਜੇ ਭੁੱਖ ਨਹੀਂ ਪੈਦਾ ਹੋਈ। ਸਾਚੇ ਨਾਮ ਕੀ ਲਾਗੇ ਭੁੱਖ, ਇਹ ਮਨ ਰੋਗੀ ਹੈ, ਭਿਅੰਕਰ ਰੋਗੀ ਹੈ। ਲਮਕਾਵਾਂ ਨਾ। ਜ਼ਬਾਨ ਉਚਾਰਨ ਕਰੇ ਵਾਹਿਗੁਰੂ ਵਾਹਿਗੁਰੂ, ਮਨ ਜ਼ਰਾ ਨੇੜੇ ਆ ਗਿਆ ਤੇ ਸ਼ਬਦ ਮਧਮਾ ਕੰਠ ਤੱਕ ਪਹੁੰਚ ਗਿਆ, ਐਸੇ ਮਨੁੱਖ ਨੂੰ ਰਸ ਆਉਣ ਲੱਗ ਪਏਗਾ। ਕਈ ਦਫਾ ਇਸ ਤਰ੍ਹਾਂ ਦਾ ਰਸ ਜ਼ਿੰਦਗੀ ਦੇ ਆਖਰੀ ਦਿਨਾਂ ਚ ਆਉਂਦਾ ਹੈ। ਜ਼ਿੰਦਗੀ ਤੇ ਸਾਰੀ ਲੰਘ ਗਈ ਆਉਂਦੀ ਹੈ, ਅਜੇ ਯਾਤਰਾ ਬਹੁਤ ਬਾਕੀ ਆਉਂਦੀ ਹੈ। ਸਰੀਰ ਉਸਦਾ ਜਾਂਦਾ ਰਹਿੰਦਾ ਹੈ, ਉਪਕਰਨ ਜੋ ਯੰਤਰ ਸੀ ਉਹ ਨਹੀਂ ਰਿਹਾ। ਕਈਆਂ ਦੇ ਜ਼ਰਾ ਹੋਰ ਅੱਗੇ ਪਸੰਤੀ, ਅਗਰ ਧੁਨ ਪਸੰਤੀ ਤੱਕ ਚਲੀ ਗਈ ਹੈ, ਵਾਹਿਗੁਰੂ ਧੁਨ ਪਸੰਤੀ ਬਣ ਗਈ ਹੈ, ਹਿਰਦੇ ਤੱਕ ਪਹੁੰਚ ਗਈ ਹੈ, ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਔਰ ਮੈਂ ਅਰਜ਼ ਕਰਾਂ, ਕੁਝ ਉਂਗਲੀਆਂ ਤੇ ਗਿਣੇ ਜਾਣ ਵਾਲੇ ਮਨੁੱਖ ਦੇਖੇ ਨੇ ਮੈਂ ਜੋ ਅਨਾਹਦ ਨਾਦ ਨੂੰ ਸੁਣਦੇ ਨੇ। ਅਨਾਹਦ ਕਹਿੰਦੇ ਨੇ ਜੋ Parmatma ਦਾ ਸ਼ਬਦ ਹੈ, Parmatma ਦੀ ਆਵਾਜ਼। ਆਹਤ ਜੋ ਚੋਟ ਤੋਂ ਪੈਦਾ ਹੁੰਦੀ ਹੈ, ਟਕਰਾਓ ਤੋਂ ਜਿਹੜਾ ਸ਼ਬਦ ਪੈਦਾ ਹੋਵੇ ਉਹਨੂੰ ਕਹਿੰਦੇ ਨੇ ਆਹਤ। ਆਹਤ ਕਹਿੰਦੇ ਫਲਾਣੇ ਨੇ ਮੈਨੂੰ ਬੜਾ ਬੜੀ ਆਹਤ ਪਹੁੰਚਾਈ ਹੈ। ਆਹਤ ਦਾ ਮਤਲਬ ਚੋਟ। ਜੋ ਚੋਟ ਤੋਂ ਸ਼ਬਦ ਪੈਦਾ ਹੁੰਦਾ ਹੈ, ਪੱਥਰ ਨਾਲ ਪੱਥਰ ਟਕਰਾਵੇ, ਲੋਹੇ ਨਾਲ ਲੋਹਾ, ਸੋਨੇ ਨਾਲ ਸੋਨਾ, ਪਿੱਤਲ ਨਾਲ ਪਿੱਤਲ, ਜਾਂ ਪਾਣੀ ਪੱਥਰਾਂ ਨਾਲ ਟਕਰਾਵੇ, ਪਵਨ ਦਰਖਤਾਂ ਨਾਲ ਟਕਰਾਵੇ, ਇਹ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਆਹਤ ਸ਼ਬਦ ਕਹਿੰਦੇ ਨੇ, ਜੋ ਸਾਡੇ ਕੰਨ ਸੁਣਦੇ ਨੇ। ਇੱਕ ਸ਼ਬਦ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ, ਘਟ ਘਟ ਵਾਜੇ ਨਾਲ, ਸਾਰਿਆਂ ਦੇ ਘਟ 'ਚ ਵੀ ਵੱਜ ਰਿਹਾ। ਕਿਉਂ? ਸਾਰਾ ਸੰਸਾਰ ਆਇਆ ਸ਼ਬਦ ਤੋਂ ਹੈ ਔਰ ਸੰਸਾਰ ਦੇ 'ਚ ਸ਼ਬਦ ਮੌਜੂਦ ਹੈ। ਜੈਸੇ ਸਰੀਰ ਆਇਆ ਹੈ ਮਾਂ ਬਾਪ ਤੋਂ, ਤਾਂ ਸਰੀਰ ਦੇ 'ਚ ਮਾਂ ਬਾਪ ਦੀ ਅੰਸ਼ ਮੌਜੂਦ ਹੈ। ਸਾਰੇ ਦਾ ਸਾਰਾ ਬ੍ਰਹਿਮੰਡ ਆਇਆ ਸ਼ਬਦ ਤੋਂ, ਸ਼ਬਦ ਬ੍ਰਹਿਮੰਡ ਦੇ 'ਚ ਮੌਜੂਦ ਹੈ। ਸੁਣਾਈ ਕਿਉਂ ਨਹੀਂ ਦਿੰਦਾ? ਮਨ ਚੁੱਪ ਕਰੇ ਤੇ ਸੁਣਾਈ ਦੇਗਾ।
ਜਪ ਕਰਨ ਵਾਲੇ ਨੂੰ ਸੁਣਾਈ ਦੇ ਜਾਂਦਾ। ਕਦੋਂ? ਜਦ ਜਪ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚੇ, ਬਸੰਤੀ ਬਣੇ, ਐਸਾ ਮਨੁੱਖ ਅਨਾਹਦ ਨਾਦ ਸੁਣਦਾ। ਔਰ ਮੈਂ ਇਸ ਤਰ੍ਹਾਂ ਦੇ ਪੁਰਸ਼ ਦੇਖੇ ਨੇ, ਭਾਵੇਂ ਉਂਗਲੀਆਂ ਤੇ ਗਿਣੇ ਜਾਣ ਵਾਲੇ, ਜੋ ਅਨਾਹਦ ਨਾਦ ਸੁਣਦੇ ਨੇ। ਇਸ ਤਰ੍ਹਾਂ ਦੇ ਬਥੇਰੇ ਦੇਖੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਆਖਣ ਦਾ ਰਸ ਆਉਣ ਲੱਗ ਪੈਂਦਾ। ਇਹ ਤਕਰੀਬਨ ਕਰੀਬਨ ਹਰ ਸ਼ਹਿਰ ਦੇ ਚ ਹੁੰਦੇ ਨੇ, ਪਰ ਅਨਾਹਦ ਨਾਦ ਸੁਣਦੇ ਹੋਵਨ ਇਹ ਹਰ ਸ਼ਹਿਰ ਦੇ ਚ ਨਹੀਂ ਹੁੰਦੇ। ਰਸਨਾ ਤੇ ਵਸ ਗਿਆ, ਪ੍ਰਭ ਜੀ ਵਸੇ ਸਾਧ ਕੀ ਰਸਨਾ। ਇੱਕ ਹੋਰ ਵੀ ਖੇਡ ਹੈ ਇੱਥੇ, ਜਿਹਦੀ ਰਸਨਾ ਤੇ ਵਸ ਗਿਆ, ਸਵਾਦ ਆਉਣ ਲੱਗ ਪਿਆ, ਇਹਦੀ ਰਸਨਾ ਸੁਤੇ ਸਿੱਧ ਕਦੀ ਕੋਈ ਬਚਨ ਕਹਿ ਦੇਗੀ, ਹੋ ਜਾਂਦਾ ਹੈ। ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਤਿਆ ਹੈ। ਕਿਉਂ ਸਤਿਆ ਹੈ? ਸ਼ਬਦ ਰਸਨਾ ਤੇ ਵਸਿਆ, ਪ੍ਰਭੂ ਰਸਨਾ ਤੇ ਵਸਿਆ। ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਤਿਆ ਹੈ, ਇਹਦੇ ਕੋਲ ਸ਼ਬਦ ਸਿੱਧੀ ਹੈ, ਇਹ ਜੋ ਬੋਲਦਾ ਹੈ ਹੋ ਜਾਂਦਾ ਹੈ। ਇਸ ਵਾਸਤੇ ਪੁਰਾਣੀਆਂ ਟਕਸਾਲਾਂ ਦੇ ਵਿੱਚ ਔਰ ਸਿਆਣੇ ਲੋਕ ਉਹਨਾਂ ਲੋਕਾਂ ਨੂੰ ਸਮਝਾਉਂਦੇ ਸਨ ਜਿਨ੍ਹਾਂ ਨੂੰ ਰਸ ਆਉਣ ਲੱਗਦਾ ਸੀ, ਕਦੀ ਕਿਸੇ ਨੂੰ ਕੁਬੋਲ ਨਾ ਬੋਲ ਦੇਣਾ, ਢੰਗ ਨਾਲ ਬੋਲਣਾ, ਸਾਵਧਾਨ ਨਾਲ ਬੋਲਣਾ। ਕਿਉਂ? ਜ਼ਬਾਨ ਹੀ ਸਤਿਆ ਆ ਗਈ ਹੈ, ਰਸਨਾ 'ਚ ਬਰਕਤ ਆ ਗਈ। ਰਸ ਆ ਰਿਹਾ ਹੈ, ਇਸੇ 'ਚ ਹੀ ਸਰੀਰ ਦਾ ਅੰਤ ਹੋ ਗਿਆ। ਇਹ ਰਸ ਸਮਾਪਤ ਨਹੀਂ ਹੋਏਗਾ, ਅਗਲੇ ਜਨਮ ਇਸ ਦਾ ਪਿੱਛਾ ਕਰੇਗਾ। ਅਨਾਹਦ ਨਾਦ ਸੁਣਦਾ ਪਿਆ, ਪਰ ਅਜੇ ਬ੍ਰਹਮ ਗਿਆਨ ਦੀ ਸ਼ਿਖਰਤਾ ਨੂੰ ਨਹੀਂ ਛੋਇਆ, ਅਜੇ ਪੂਰਨ ਪ੍ਰਕਾਸ਼ ਨਹੀਂ ਪ੍ਰਗਟ ਹੋਇਆ ਤੇ ਸਰੀਰ ਦਾ ਅੰਤ ਹੋ ਗਿਆ। ਜੈਸੇ ਮਨੁੱਖ ਜਿਸ ਹਾਲਤ ਦੇ ਸੌਂਦਾ ਹੈ, ਜਿਸ ਘਰ ਦੇ ਸੌਂਦਾ ਹੈ, ਸਵੇਰੇ ਉੱਠਿਆ ਉੱਥੋਂ, ਜਿਸ ਹਾਲਤ ਵਿੱਚ ਮੌਤ ਆਉਂਦੀ ਹੈ, ਅਗਲਾ ਜਨਮ ਉਸੇ ਤੋਂ ਚੱਲਦਾ ਹੈ। ਕੀਤਾ ਹੋਇਆ ਜਪ, ਕੀਤੀ ਹੋਈ ਸਾਧਨਾ ਵਿਅਰਥ ਨਹੀਂ ਜਾਂਦੀ। ਸਾਰ ਕਿਤਾਵਲੀ ਦੇ ਦੋ ਛੰਦ ਮੈਂ ਤੁਹਾਡੇ ਸਾਹਮਣੇ ਰੱਖਾਂ ਤਾਂ ਕਿ ਗੱਲ ਥੋੜ੍ਹੀ ਜਿਹੀ ਪੁਸ਼ਟੀ ਹੋ ਜਾਏ। ਜਦ ਜ਼ਬਾਨ ਜਪਣਾ ਸ਼ੁਰੂ ਕਰਦੀ ਏ, ਧਰਮ ਦਾ ਬੂਟਾ ਉਦੋਂ ਹੀ ਮਨ ਦੇ ਚ ਲੱਗਦਾ, ਉਸ ਤੋਂ ਪਹਿਲੇ ਨਹੀਂ ਲੱਗਦਾ। ਭਾਵੇਂ ਸਾਰੀ ਜ਼ਿੰਦਗੀ ਗੁਰਦੁਆਰੇ ਆਂਦਾ ਰਿਹਾ ਹੋਵੇ ਤੇ ਸੇਵਾ ਕਰਦਾ ਰਿਹਾ ਹੋਵੇ ਤੇ ਦਾਨ ਪੁੰਨ ਕਰਦਾ ਰਿਹਾ ਹੋਵੇ, ਜੈਸੇ ਜਪਣਾ ਸ਼ੁਰੂ ਕਰਦਾ, ਸਮਝ ਲਓ ਇਸਨੇ ਬੂਟਾ ਲਾ ਦਿੱਤਾ। ਉਪਜੇ ਧਰਮ ਵਾਕ ਸਤ ਕਰ ਅਤ। ਉਹ ਜੋ ਸੱਚ Parmatma ਹੈ, ਉਹਦਾ ਬੋਲ, ਉਹਦਾ ਵਾਕ ਜਦ ਜਪਣਾ ਆਰੰਭ ਹੋ ਜਾਂਦਾ ਹੈ, ਸਮਝ ਲਓ ਧਰਮ ਦਾ ਬੂਟਾ ਲੱਗ ਗਿਆ, ਪੈਦਾ ਹੋ ਗਿਆ। ਉਪਜੇ ਧਰਮ ਵਾਕ ਸਤ ਕਰ ਅਤ, ਦਇਆ ਦਾਨ ਕਰ ਧਰਮ ਵਧੇ ਨਿਤ। ਧਰਮ ਦਾ ਬੂਟਾ ਵੱਧਦਾ ਹੈ ਦਇਆ ਕਰਕੇ, ਪਰਉਪਕਾਰ ਕਰਕੇ, ਦਾਨੀ ਬਿਰਤੀਆਂ ਕਰਕੇ।
ਇਸ ਨਾਲ ਵੱਧਦਾ ਹੈ। ਸਥਿਤ ਧਰਮ ਖਿਮਾ ਕੇ ਸੰਗਾ। ਧਰਮ ਦਾ ਬੂਟਾ ਬੜਾ ਕੋਮਲ ਹੈ, ਤਰ੍ਹਾਂ ਤਰ੍ਹਾਂ ਦੀਆਂ ਵਾਸ਼ਨਾ ਦੀਆਂ ਹਵਾਵਾਂ ਇਸ ਨੂੰ ਕਿਤੇ ਤੋੜ ਕੇ ਨਾ ਰੱਖ ਦੇਣਾ। ਤੋ ਖਿਮਾ ਦੀ ਥੰਬੀ ਦੇ ਨਾਲ ਵੇਖ ਕੇ ਅਣਡਿੱਠ ਕਰਨਾ, ਕਿਸੇ ਨੇ ਵਧੀਕੀ ਵੀ ਕੀਤੀ ਹੈ ਨਜ਼ਰਅੰਦਾਜ਼ ਕਰਨਾ, ਇਹਨੂੰ ਕਹਿੰਦੇ ਨੇ ਸ਼ਮਾ ਕਰ ਦੇਣਾ। ਤਪ ਨਾ ਖਿਮਾ ਸਮਾਨ, ਸ਼ਮਾ ਕਰ ਦੇਣਾ ਇਸ ਤੋਂ ਵੱਡਾ ਕੋਈ ਤਪ ਨਹੀਂ ਹੈ। ਕੀਤੀ ਤੇ ਉਸਨੇ ਵਧੀਕੀ ਹੈ, ਮਾਫ ਕਰ ਦਿੱਤਾ। ਕੀਤਾ ਤੇ ਉਸਨੇ ਅਨਰਥ ਹੈ, ਨਜ਼ਰਅੰਦਾਜ਼ ਕੀਤਾ ਹੈ। ਇਹ Parmatma ਦਾ ਸੁਭਾਅ ਹੈ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਦੇਖਦਾ ਸਾਡੇ ਗੁਨਾਹਾਂ ਨੂੰ, ਪਰ ਆਪਣੀ ਰਹਿਮਤ ਦੇ ਦਰਵਾਜ਼ੇ ਬੰਦ ਨਹੀਂ ਕਰਦਾ, ਨਹੀਂ ਕਰਦਾ। ਫਿਰ ਸਿਰਫ ਇਤਨਾ ਹੀ ਨਹੀਂ, ਜਿਹ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਪਤਾ ਨਹੀਂ ਕਿਤਨੇ ਸਾਡੇ ਗੁਨਾਹਾਂ ਨੂੰ ਢੱਕ ਕੇ ਰੱਖਦਾ ਹੈ। ਮਨ ਦਾ ਗਲਤ ਸੋਚਣਾ ਪਾਪ ਹੈ, ਦੂਜੇ ਨੂੰ ਕੱਖ ਨਹੀਂ ਪਤਾ ਚੱਲਦਾ, ਕੁਛ ਵੀ ਨਹੀਂ। ਅਸੀਂ ਦੂਜੇ ਬਾਰੇ ਬੁਰਾ ਸੋਚਦੇ ਪਏ, ਕੋਲ ਬੈਠਾ ਹੈ, ਉਹਨੂੰ ਕੋ ਕੁਛ ਵੀ ਨਹੀਂ ਪਤਾ। ਐਸਾ ਪ੍ਰਭੂ ਨੇ ਪਰਦਾ ਪਾਇਆ ਹੈ ਸਾਡੇ ਪਾਪਾਂ ਤੇ, ਬੇਸ਼ੁਮਾਰ ਅਪਰਾਧਾਂ ਤੇ ਵੀ। ਜਿਹ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਜਿਹਦੀ ਕਿਰਪਾ ਦਾ ਸਦਕਾ ਪਤਾ ਨਹੀਂ ਤੇਰੇ ਕਿਤਨੇ ਔਗਣ ਢਕੇ ਪੈਣ, ਕਿਸੇ ਨੂੰ ਕੁਛ ਨਹੀਂ ਪਤਾ, ਕੋਈ ਨਹੀਂ ਜਾਣਦਾ। ਇਹ ਉਹਦੀ ਰਹਿਮਤ ਹੈ, ਇਹ ਉਹਦੀ ਬਖਸ਼ਿਸ਼ ਹੈ। ਪ੍ਰਭੂ ਚਾਹੁੰਦਾ ਹੈ ਸੰਸਾਰ ਦੇ ਸੰਬੰਧ ਬਣੇ ਰਹਿਣ। ਜੇ ਪਿਤਾ ਨੂੰ ਪਤਾ ਚੱਲ ਜਾਏ ਪੁੱਤਰ ਸਾਰਾ ਦਿਨ ਕੀ ਸੋਚਦਾ ਰਹਿੰਦਾ ਹੈ, ਤੇ ਪੁੱਤਰ ਨੂੰ ਵੀ ਪਤਾ ਚੱਲ ਜਾਏ ਮਨ ਪਿਤਾ ਦੇ ਮਨ ਦੇ ਵਿੱਚ ਕਿਹੜੇ ਵਿਚਾਰ ਚੱਲਦੇ ਪਏ ਨੇ, ਇਹ ਸੰਬੰਧ ਹੀ ਨਹੀਂ ਰਹੇਗਾ, ਬਾਕੀਆਂ ਦੀ ਤੇ ਗੱਲ ਛੱਡੋ, ਗੁਸਤਾਖੀ ਮਾਫ। ਜੇ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਸਾਰਿਆਂ ਤੇ ਪਰਦਾ ਪਾ ਦਿੰਦਾ ਪ੍ਰਭੂ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਉਪਜੇ ਧਰਮ ਵਾਕ ਸਤ ਕਰ ਅਤ, ਦਇਆ ਦਾਨ ਕਰ ਧਰਮ ਵਧੇ ਨਿਤ। ਸਥਿਤ ਧਰਮ ਖਿਮਾ ਕੇ ਸੰਗਾ, ਧਰਮ ਟਿਕਿਆ ਰਹਿੰਦਾ ਹੈ ਸ਼ਮਾ ਦੇ ਆਸਰੇ ਤੇ। ਛੋਟੀ ਛੋਟੀ ਗੱਲ ਤੇ ਮਨੁੱਖ ਬਦਲੇ ਦੀ ਭਾਵਨਾ ਨਾਲ ਭਰ ਜਾਂਦੇ ਨੇ। ਸ਼ਮਾ ਇੱਕ ਬਹੁਤ ਵੱਡਾ ਗੁਣ ਹੈ। ਸਥਿਤ ਧਰਮ ਖਿਮਾ ਕੇ ਸੰਗਾ, ਧਰਮ ਕ੍ਰੋਧ ਕਰ ਹੋਤ ਵਿਭੰਗਾ। ਛਿਨ ਮਾਤਰ ਕ੍ਰੋਧ ਕਰਦਿਆਂ ਉਹ ਧਰਮ ਦਾ ਬੂਟਾ ਜਿਹੜਾ ਉਗਿਆ ਸੀ, ਥੋੜਾ ਵਧਿਆ ਸੀ, ਸੜ ਕੇ ਰਾਖ ਹੋ ਜਾਂਦਾ ਹੈ। ਇੱਕ ਦਿਨ ਦਾ ਕੀਤਾ ਹੋਇਆ ਪਰਬਲ ਕ੍ਰੋਧ ਪਤਾ ਨਹੀਂ ਕਿਤਨੇ ਦਿਨਾਂ ਦਾ ਜਪ ਖਤਮ ਕਰਕੇ ਰੱਖ ਦਿੰਦਾ ਹੈ। ਗੰਢੇਂਦਿਆਂ ਛੇ ਮਾਹ, ਤੋੜੇਂਦਿਆਂ ਇੱਕ ਗਿਣਾ। ਛੇ ਮਹੀਨੇ ਸਾਧਨਾ ਕੀਤੀ ਸੀ, ਕਿਧਰੇ ਮਾੜੀ ਜਿਹੀਆਂ ਗੱਲ ਬਣੀ, ਇੱਕ ਦਿਨ ਦੇ ਟੁੱਟ ਕੇ ਰਹਿ ਗਈ, ਇੱਕ ਛਿਨ ਦੇ ਵਿੱਚ। ਗੰਢੇਂਦਿਆਂ ਛੇ ਮਾਹ, ਤੋੜੇਂਦਿਆਂ ਇੱਕ ਗਿਣਾ। ਜਗਤ ਦੇ ਵਿੱਚ ਕੁਝ ਬਣਾਉਂਦਿਆਂ ਸਮਾਂ ਲੱਗਦਾ ਹੈ, ਮਿਟਾਉਂਦਿਆਂ ਸਮਾਂ ਨਹੀਂ ਲੱਗਦਾ।
ਇੱਕ ਮਨੁੱਖ ਜਵਾਨ ਹੋਇਆ, ਕਮ ਸੇ ਕਮ ਅਠਾਰਾਂ ਉੱਨੀ ਵੀਹ ਸਾਲ ਤੇ ਲੱਗੇ ਨੇ, ਪਰ ਜ਼ਹਿਰ ਦੇ ਕੇ ਮਾਰਨ ਲੱਗਿਆ ਇਸ ਨੂੰ ਵੀਹ ਸਾਲ ਲੱਗਣਗੇ, ਗੋਲੀ ਨਾਲ ਇਹਨੂੰ ਮਾਰਨ ਲੱਗਿਆ ਵੀਹ ਸਾਲ ਲੱਗਣਗੇ। ਉਹ ਨਹੀਂ, ਤੁੜੇਂਦਿਆਂ ਇੱਕ ਖਿਨ। ਇੱਕ ਦਰਖਤ ਕਿਧਰੇ ਪੰਜ ਚਾਰ ਸਾਲਾਂ ਵਿੱਚ ਆਸਮਾਨ ਨੂੰ ਛੂਹਣ ਲੱਗਾ ਹੈ, ਇਹਨੂੰ ਕੱਟਣ ਲੱਗਿਆਂ ਪੰਜ ਚਾਰ ਸਾਲ ਲੱਗਣਗੇ। ਇੱਕ ਮਿੰਟ ਦੇ ਆ ਕੱਲ੍ਹ ਖੜੇ ਸਨ ਅੱਠ ਦਸ ਦਰਖਤ, ਮੈਂ ਖੜੇ ਹੋ ਕੇ ਦੇਖਦਾ ਰਿਹਾ, ਪੰਜ ਮਿੰਟਾਂ 'ਚ ਸਾਰੇ ਢਾਹ ਕੇ ਪਰੇ ਕਰ ਦਿੱਤੇ। ਤੁਣੇਂਦਿਆਂ ਇੱਕ ਖਿਨ। ਕਿਆ ਇੱਕ ਖਿਨ ਦੇ 'ਚ ਇਤਨਾ ਵੱਡਾ ਦਰਖਤ ਬਣਿਆ? ਟੁੱਟੇਗਾ ਇੱਕ ਖਿਨ ਦੇ 'ਚ। ਕਿਆ ਇੱਕ ਖਿਨ ਦੇ 'ਚ ਇਹ ਮਨੁੱਖ ਜਵਾਨ ਹੋਇਆ ਹੈ? ਨਹੀਂ, ਇੱਕ ਦਿਨ ਦੇ 'ਚ ਮਾਰਿਆ ਜਾ ਸਕਦਾ ਹੈ, ਖਤਮ ਕੀਤਾ ਜਾ ਸਕਦਾ ਹੈ। ਛੇ ਮਹੀਨੇ ਲੱਗ ਗਏ ਜਪ ਕਿਧਰੇ ਰਸ ਬਣਿਆ, ਸਵਾਦ ਆਉਣ ਲੱਗਾ। ਤੁੜੇਂਦਿਆਂ ਇੱਕ ਖਿਨ। ਧਰਮ ਕ੍ਰੋਧ ਕਰ ਹੋਤ ਵਿਭੰਗਾ, ਛਿਨ ਮਾਤਰ ਪਰਬਲ ਕ੍ਰੋਧ ਕੀ ਕੀਤਾ ਹੈ? ਬੂਟਾ।